ਆ ਚਾਹ ਕਿੱਧਰ ਮਰ ਗਈ?
ਲਿਆਉਣੀ ਆ, ਲਿਆਉਣੀ ਆ, ਤੈਨੂੰ ਮੌਤ ਪਈ ਜਾਂਦੀ ਆ, ਦੋ ਮਿੰਟ ਜਰਾਂਦ ਨਹੀਂ ਰੱਖ ਸਕਦਾ। ਲੈ ਚੱਕ।
ਰਬੜਾ ਛੜੀ ਕਿਆ ਕਿਹਨੇ ਬਣਾਈ ਇਹ?
ਛੜੀ ਪਰਖਦਾ, ਪਿੰਕੀ ਨੇ ਬਣਾਈ ਆ ਇਹ।
ਹੈ, ਕਿਹਨੇ ਬਣਾਈ ਆ? ਆ ਕਿੰਨੀ ਸਵਾਦ ਹੈ, ਸੀਨਾ ਠਾਰਦੀ ਜਾਂਦੀ ਹੈ।
ਕੀ ਕਹਿੰਦਾ ਮੈਂ?
ਕਿੰਨੀ ਸਵਾਦ ਚਾਹ ਬਣਾਉਂਦੀ ਹੈ ਕੁੜੀ ਤੇਰੇ ਵਾਲੀ ਦੀ।
ਅੱਛਾ, ਮੇਰੀ ਚਾਹ ਤੈਨੂੰ ਸਵਾਦ ਨਹੀਂ ਲੱਗਦੀ?
ਤਾਂ ਐ ਹੁੰਦੀ ਆ ਭੈਣ ਚੋਦ ਦੀ, ਜਿਵੇਂ ਟੋਬੇ ਦਾ ਪਾਣੀ ਪਾਇਆ ਹੁੰਦਾ ਸਾਲੀ ਦੀ ਚਾਹ ਦੀ।
ਟੋਬੇ ਦਾ ਪਾਣੀ ਪਾਇਆ, ਉਹ ਤਾਂ ਕਹਿੰਦੇ ਬਲੈਕ ਟੀ ਵਰਗੀ ਆ।
ਬੈਂਕਣਾ ਬਲੈਕ ਟੀ ਵਰਗੀ।
ਮਰੀ ਜਾਂਦਾਗਾ। ਤੇ ਸਾਰੀ ਰਾਤ ਉਹ ਤੇ ਖੜਕਾ ਕਰੀਏ, ਤਖਤੇ ਨਾਲ ਕੀ ਕਰਦਾ ਸੀ?
ਤਾਂ ਭੈਣ ਚੋਦ ਦੀ ਰਾਤ ਨਿਗਾਹ ਰੱਖੀ ਸੀ, ਜੇ ਵੀ ਭੱਜ ਜਾਂਦੀ ਘਰ ਪੱਟਿਆ ਜਾਂਦਾ ਭੈਣ ਚੋਦ।
ਨਾ ਖੜਕਾ ਕਦੋਂ ਕਰਦਾ ਸੀ?
ਤਾਂ ਕੁੜੀ ਰਾਤ ਬਾਰਾਂ ਕੁ ਵਜੇ ਆਈ ਸੀ, ਕਿਤੇ ਮੂਤਣਾ, ਉਹ ਤਾਂ ਮੈਂ ਪਿਸ਼ਾਬ ਕਰਾਉਣ ਗਿਆ ਸੀ ਉਹਨੂੰ।
ਨਾ ਤੂੰ ਉਹ ਤੇ ਸੀਟੀ ਮਾਰਦਾ ਸੀ?
ਓਏ ਭੈਣ ਚੋਦ ਜਵਾਕੜੀ ਆ, ਡਰਦੀ ਆ ਕਦੇ ਸੱਪ ਸੁੱਪ ਬੈਠਾ ਹੁੰਦਾ ਖੁੱਡੀ 'ਚ।
ਤੇ ਮੈਨੂੰ ਤਾਂ ਕਿਤੇ ਸੱਪ ਨੇ ਖਾਦਾ ਨਹੀਂ।
ਉਹ ਤੈਨੂੰ ਭੈਣ ਚੋਦ ਕਿੱਥੇ ਖਾਊ ਸੱਪ, ਬੁੜੀ ਹੋਈ ਪਈ ਆ, ਤੈਨੂੰ ਸੱਪ ਖਾਊ ਭੈਣ ਚੋਦ। ਮੈਂ ਉਹ ਪਕਾਈ ਨਾ ਮਾਰ, ਉਹ ਤਾਂ ਰਾਖੀ ਰੱਖੀ ਆ, ਰਾਤ ਬਚਤ ਰਹਿ ਗਈ ਆ।
ਨਾ ਉਹਦੇ ਵਾਰੀ ਕੋਬਰਾ ਉੱਥੇ।
ਤੂੰ ਭੈਣ ਚੋਦ ਦੀ ਸੂਟ ਪਾ ਕੇ ਕਿੱਧਰ ਚੱਲੀ ਅੱਜ?
ਮੈਂ ਬੰਬੂ ਕੇ ਭੋਗ ਤੇ ਜਾਨੀ ਆ।
ਭੋਗ ਤੇ ਜਾਂਦੀ ਉਹੀ ਤੁਰੀ ਫਿਰਦੀਆਂ ਭੈਣ ਚੋਦ ਦੇ ਘਰੇ ਗੰਦ ਦੇ ਲੈ ਕਿੰਨਾ ਪਿਆ ਪਿਆ ਗੰਦ ਆ ਪਿਆ, ਸਫਾਈ ਕਰ ਲੈ। ਉਹੀ ਭੋਗਾਂ ਤੇ ਤੁਰੀ ਫਿਰਦੀਆਂ, ਕੀ ਕਰਨਾ ਘਰੇ ਜਾ ਕੇ?
ਮੈਂ ਉਹ ਆ ਬਾਲਾ ਆਖ ਕੇ ਗਿਆ ਕਿ ਉਹ ਕਹਿੰਦਾ ਚਾਚੀ ਆਈ ਭੋਗ ਤੇ, ਚਾਚੀ ਆਈ ਭੋਗ ਤੇ।
ਆ ਕੇ ਤਾਂ ਵਿਹਲੇ ਨੇ ਯਾਰ ਲੋਕਾਂ ਦਾ, ਤੈਂ ਕੀ ਕਰਨਾ, ਤੂੰ ਤਾਂ ਘਰੇ ਕੰਮ ਕਰ।
ਜੇ ਕਿਸੇ ਤੇ ਜਾਵਾਂਗੇ ਫੇਰ ਹੀ ਆਊ ਅਗਲਾ।
ਆਪਾਂ ਕੀ ਕਿਹਦੀ ਗਾਂਡ ਮਾਰਨੀ ਆ, ਆਪਾਂ ਕਿਤੇ ਕੀ ਕਰਾਉਣਾ, ਜਦ ਮਰ ਗਿਆ ਚੱਕ ਕੇ ਫੂਕ ਆਵਾਂਗਾ, ਆਪਾਂ ਨੂੰ ਕੋਈ ਲੋੜ ਨਹੀਂ।
ਚੱਕ ਕੇ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਕਹਿਣ ਦੀਆਂ ਗੱਲਾਂ ਹੁੰਦੀਆਂ।
ਮੈਂ ਤਾਂ ਜਾਊਂਗੀ, ਤਿੰਨ ਵਾਰੀ ਆ ਗਿਆ, ਚਾਚੀ ਆਈ, ਚਾਚੀ ਆਈ।
ਐਵੇਂ ਭੈਣ ਦੇ ਯਾਰ ਲੋਕ ਹਫਤਾ ਘਰ ਆ ਕੇ ਦਿਮਾਗ ਚੱਟੀ ਜਾਂਦੇ ਨੇ, ਕਿਵੇਂ ਹੋਇਆ ਸੀ, ਕਿਵੇਂ ਮਰ ਗਿਆ ਸੀ। ਭੈਣ ਚੋ
ਹਾਂ, ਤੇ ਨਾਲੇ ਕੰਮ ਦਾ ਨਾ ਉਹ ਕਰਿਆ ਕਰ, ਪਿੰਕੀ ਆਪੇ ਸਾਂਭ ਲੂ ਆ ਕੇ। ਉਹ ਕਹਿੰਦੀ ਮੈਂ ਆਪੇ ਲਾ ਦੂੰ ਝਾੜੂ ਪੋਚਾ।
ਚੰਗਾ ਚੰਗਾ ਨਿਕਲ ਜਾ ਭੈਣ ਚੋਦ ਦੀ, ਇਹੀ ਕੰਮਾਂ ਤੇ ਰਹਿ ਗਈ।
ਹਾਂ, ਤੁਲਸੀ ਦਾ ਚਾਹ ਨਾਲੇ ਬਾਹਲੀ ਖਰਾਬ ਬਣੀ ਆ, ਬਾਹਲੀ ਖਰਾਬ ਬਣੀ ਆ। ਟਿੱਕੇ ਪੈ ਜੀ, ਕਿਸੇ ਪਾਸੇ ਜਾਈ ਨਾ ਜਿੰਨਾ ਚਿਰ ਮੈਂ ਨਾ ਆਵਾਂ।
ਚੱਲ ਚੱਲ ਘਰੀ ਆ ਮੈਂ ਚੋਦੀ ਤੁਰੀ ਫਿਰਦੀ ਚੌਵੀ ਘੰਟੇ।
ਕਰਦੀਆਂ ਨਾਲੇ ਹੋਰ।
ਆਏ ਹਾਏ।
ਬਾਪੂ ਜੀ, ਕਿੱਥੇ ਚੱਲੇ ਤੁਸੀਂ?
ਉਹ ਭਾਈ ਮੈਂ ਤਾਂ ਨਹਾਉਣ ਚੱਲਿਆ ਸੀਗਾ।
ਅੱਛਾ ਜੀ।
ਹਾਂ ਹਾਂ ਹਾਂ
ਬਾਪੂ ਜੀ, ਡਰੈਸ ਤੁਹਾਡੀ ਸੇਮ ਹੀ ਹੁੰਦੀ ਆ।
ਹਾਂ ਭਾਈ, ਮੈਂ ਤਾਂ ਆਹੀ ਰੰਗ ਦੇ ਕੱਪੜੇ ਪਾਉਣਾ, ਆਹੀ ਚਾਦਰਾ, ਨਾਲੇ ਆਹ ਰੰਗ ਦਾ ਫਾਇਦਾ ਵਾਲਾ, ਨਾਲੇ ਭਾਈ ਮੈਲਾ ਨਹੀਂ ਹੁੰਦਾ, ਜਿੱਥੇ ਮਰਜ਼ੀ ਵਸਾ ਲਾ।
ਹਾਂਜੀ। ਹਾਂਜੀ।
ਹਾਂ ਹਾਂ ਇਹਦੇ ਨਾਲ ਦੀਆਂ ਭਾਈ ਸੱਤ ਅੱਠ ਡਰੈਸਾਂ ਹੈਗੀਆਂ ਨੇ।
ਕਿੰਨੀਆਂ ਕੁ ਡਰੈਸਾਂ ਨੇ ਇਹਦੇ ਨਾਲ ਦੀਆਂ ਤੁਹਾਡੇ ਕੋਲ? ਅੱਛਾ।
ਲੋਕਾਂ ਨੂੰ ਤਾਂ ਐ ਵੀ ਮੈਂ ਇੱਕੋ ਹੀ ਰੰਗ ਦੇ ਪਾਈ ਜਾਂਦਾ, ਐ ਨਹੀਂ ਪਤਾ ਜੱਟ ਪੇਟੀ ਭਰੀ ਬੈਠਾ ਮੇਰਾ।
ਚਲੋ, ਮੈਂ ਤੁਹਾਨੂੰ ਪਾਣੀ ਪਾ ਦਿੰਦੀ ਹਾਂ।
ਨਾ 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 ਬਸ ਭਾਈ ਮੈਂ ਨਹਾ ਲੈਣਾ।
ਠੀਕ ਹੈ ਬਾਪੂ।
ਮੇਰਾ ਦਾਦਾ ਵੀ ਇਹੋ ਜਿਹੇ ਕੱਪੜੇ ਪਾਉਂਦਾ ਸੀ ਪਹਿਲਾਂ।
ਅੱਛਾ ਜੀ।
ਹਾਂ ਕੋਈ ਗੱਲ ਨਹੀਂ ਭਾਈ, ਮੈਂ ਨਹਾ ਲੈਣਾ, ਟੂਟੀ ਛੱਡਣੀ ਐ, ਇਹ ਕਿੱਡਾ ਕੰਮ ਹੈ।
ਠੀਕ ਹੈ ਬਾਪੂ ਜੀ।